ਅੱਜ ਮਿਤੀ 20 ਦਸੰਬਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬੀਨੇਵਾਲ ਵਿਖੇ ਕਾਮਰੇਡ ਰਘੁਨਾਥ ਸਿੰਘ ਦੀ ਸਮਾਰਕ ਤੇ ਸੀਪੀਆਈਐਮ ਪੰਜਾਬ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਤੇ ਕਾਮਰੇਡ ਰਘੁਨਾਥ ਸਿੰਘ ਦੇ ਪਰਿਵਾਰਕ ਮੈਂਬਰਾਂ, ਉਹਨਾਂ ਦੀ ਸੁਪਤਨੀ ਰਜਿੰਦਰ ਕੌਰ ਨਾਲ ਤੀਜੀ ਬਰਸੀ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੰਦਿਆਂ ਝੰਡੇ ਦੀ ਰਸਮ ਅਦਾ ਕਰਦੇ ਹੋਏ ਝੰਡਾ ਝੁਲਾਇਆ ਗਿਆ ਤੇ ਉਹਨਾਂ ਯਾਦ ਕਰਦਿਆਂ ਇਨਕਲਾਬੀ ਸ਼ਰਧਾਂਜਲੀ ਦਿੱਤੀ ਗਈ। ਇਸ ਸਮਾਗਮ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੀ ਜ਼ਿਲ੍ਹਾ ਕਮੇਟੀ ਨਵਾਂਸ਼ਹਿਰ ਤੇ ਰੋਪੜ ਨੇ ਸ਼ਮੂਲੀਅਤ ਕੀਤੀ। ਇਸ ਸ਼ਰਧਾਂਜਲੀ ਸਮਾਗਮ ਵਿੱਚ ਅੰਮ੍ਰਿਤਸਰ ਤੋਂ ਕਾਮਰੇਡ ਸੁੱਚਾ ਸਿੰਘ ਅਜਨਾਲਾ ਸੂਬਾ ਸਕੱਤਰੇਤ ਮੈਂਬਰ ਪਹੁੰਚੇ। ਪਿੰਡ ਬੀਨੇਵਾਲ ਟਿੱਬੀਆਂ ਦੇ ਪਾਰਟੀ ਯੂਨਿਟ ਨੇ ਅਹਿਮ ਰੋਲ ਨਿਭਾਉਂਦਿਆਂ ਉਹਨਾਂ ਸ਼ਰਧਾਂਜਲੀ ਦਿੰਦੇ ਆਏ ਸਾਥੀਆਂ ਦਾ ਧੰਨਵਾਦ ਕੀਤਾ। ਇਸ ਵਿੱਚ ਕਾਮਰੇਡ ਸੇਖੋਂ ਨੇ ਦੱਸਿਆ ਕਿ ਤੀਜਾ ਰਸਮੀ ਸ਼ਰਧਾਂਜਲੀ ਸਮਾਗਮ 4 ਫਰਵਰੀ ਨੂੰ ਉਲੀਕਿਆ ਗਿਆ ਹੈ। ਉਹਨਾਂ ਨੇ ਪੰਜਾਬ ਦੇ ਸਮੂਹ ਕਿਰਤੀ ਵਰਕਰਾਂ ਨੂੰ ਪਰਿਵਾਰ ਵੱਲੋਂ ਸੀਪੀਆਈਐਮ ਬੀਨੇਵਾਲ ਟਿੱਬੀਆਂ ਯੂਨਿਟ ਵੱਲੋਂ 4 ਫਰਵਰੀ ਨੂੰ ਸਮਾਗਮ ਵਿੱਚ ਪਹੁੰਚਣ ਦੀ ਅਪੀਲ ਕੀਤੀ। ਆਓ ਇਸ ਸਮਾਗਮ ਦੀ ਝਲਕੀਆਂ ਤੇ ਪਾਉਂਦੇ ਹਾਂ ਇੱਕ ਨਜ਼ਰ।
ਹਲੋ ਜੀ ਕੌਣ ਮੱਟੂ ਜੀ
ਕਾਂਗੜਨਾਥ ਨੂੰ ਲਾਲ ਸਲਾਮ
ਲਾਲ ਸਲਾਮ ਲਾਲ ਸਲਾਮ
ਲੋਕਾਂ ਦੇ ਮਸੀਹੇ ਨੂੰ ਲਾਲ ਸਲਾਮ ਕਿਸਾਨਾਂ ਮਜ਼ਦੂਰਾਂ ਦੇ ਮਸੀਹੇ ਨੂੰ ਲਾਲ ਸਲਾਮ ਕਾਂਵੜ ਤੇਰੀ ਸੋਚ ਤੇ ਕਾਂਵੜ ਤੇਰੀ ਸੋਚ ਤੇ ਸੀਪੀਆਈਐਮ ਜ਼ਿੰਦਾਬਾਦ
ਲਾਲ ਸਲਾਮ ਲਾਲ ਸਲਾਮ ਲਾਲ ਸਲਾਮ ਲਾਲ ਸਲਾਮ ਪਹਿਰਾ ਦਿਆਂਗੇ ਠੋਕ ਕੇ ਪਹਿਰਾ ਦਿਆਂਗੇ ਠੋਕ ਕੇ ਜਿੰਦਾਬਾਦ ਜਿੰਦਾਬਾਦ
ਸੀਪੀਆਈਐਮ ਜ਼ਿੰਦਾਬਾਦ ਕਾਂਵੜ ਨਾਥ ਨੂੰ ਲਾਲ ਸਲਾਮ
ਜਿੰਦਾਬਾਦ ਜਿੰਦਾਬਾਦ ਲਾਲ ਸਲਾਮ ਲਾਲ ਸਲਾਮ
ਇਨਕਲਾਬ ਜ਼ਿੰਦਾਬਾਦ
ਜਿੰਦਾਬਾਦ ਜਿੰਦਾਬਾਦ
ਇਨਕਲਾਬ ਜ਼ਿੰਦਾਬਾਦ
ਜਿੰਦਾਬਾਦ ਜਿੰਦਾਬਾਦ
ਸਾਥੀਆ ਤੇਰੇ ਕਾਜ ਅਧੂਰੇ
ਲਾ ਕੇ ਜਿੰਦੀਆਂ ਕਰਾਂਗੇ ਪੂਰੇ
ਸਾਥੀਆ ਤੇਰੇ ਸੂਹੇ ਬੋਲ
ਤੇਰੀ ਅਮਾਨਤ ਸਾਡੇ ਕੋਲ
ਤੇਰੀ ਮਾਨ ਸਾਡੇ ਕੋਲ
ਸਾਥੀਆ ਤੇਰੇ ਸੂਹੇ ਬੋਲ ਤੇਰੀ ਅਮਾਨਤ ਸਾਡੇ ਕੋਲ ਸਾਥੀ ਰਘੁਨਾਥ ਨੂੰ ਸਾਡਾ ਲਾਲ ਸਲਾਮ
ਤੇਰੀ ਅਮਾਨਤ ਸਾਡੇ ਕੋਲ ਲਾਲ ਸਲਾਮ ਲਾਲ ਸਲਾਮ
ਵਿਛੜੇ ਸਾਥੀ ਨੂੰ ਸਾਡਾ ਲਾਲ ਸਲਾਮ
ਲਾਲ ਸਲਾਮ ਲਾਲ ਸਲਾਮ
ਸਾਥੀਆ ਤੇਰੇ ਕਾਜ ਅਧੂਰੇ
ਲਾ ਕੇ ਜਿੰਦੀਆਂ ਕਰਾਂਗੇ ਪੂਰੇ
ਸੀਪੀਆਈਐਮ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ
ਸੀਪੀਆਈਐਮ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ
ਸਾਥੀਆ ਤੇਰੇ ਕਾਜ ਅਧੂਰੇ।
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਕੁਲਭੂਸ਼ਣ ਆ ਜਾਓ ਯਾਰ ਆ ਜਾਓ ਸਾਰੇ ਵਾਰੀ ਵਾਰੀ ਆ ਜਾਓ।
ਸਾਥੀ ਕੁਲਭੂਸ਼ਣ ਸਾਥੀ ਗੁਰਧਾਰੀ ਜੀ।
ਇੱਕ ਮਿੰਟ ਇੱਕ ਮਿੰਟ ਕਾਮੜ ਜੀ ਆ ਜਾਓ। ਇੱਕ ਮਿੰਟ ਪਹਿਲਾਂ।
ਬਿਊਰੋ ਰਿਪੋਰਟ, ਦੇਸ਼ ਸੇਵਕ।